ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਨਿਊ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਖੜੇ ਆ ਜੌਹਲ ਕਾਰ ਪੁਆਇੰਟ ਤੇ। ਇਹ ਸੈਕਿੰਡ ਹੈਂਡ ਗੱਡੀਆਂ ਦਾ ਕੰਮ ਕਰਦਾ ਮੇਰਾ ਕਜ਼ਨ, ਇਹ ਆਪਣੀ ਓ ਦੁਕਾਨ ਆ। ਇੱਥੇ ਬੜਾ ਹੀ ਆਪਾਂ ਸਾਫ ਸੁਥਰਾ ਕੰਮ ਕਰਦੇ ਆ, ਕੋਈ ਧੋਖਾਧੜੀ ਵਾਲਾ ਕੰਮ ਨਹੀਂ ਆ ਯਾਨੀ ਇੱਥੇ। ਤੇ ਆਪਣੇ ਕੋਲ ਗੱਡੀਆਂ ਆਈਆਂ ਹੋਈਆਂ ਨੇ ਚਾਰ ਵਿਕਣ ਨੂੰ, ਉਹਨਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਕੱਲੀ ਕੱਲੀ ਬਾਰੇ। ਸਮਰ ਤੋਂ ਲੈਂਦੇ ਆ, ਕਿੱਦਾਂ ਦਾ ਇੰਟੀਰੀਅਰ ਆ, ਯਾਨੀ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਸਬਸਕ੍ਰਾਈਬ ਕਰ ਦਿਆ ਕਰੋ ਕਰਾਂ ਦਾ ਖਿੱਚ ਕੇ। ਫੇਸਬੁੱਕ ਤੇ ਆਪਣੀ ਆਈਡੀ ਹੈਗੀ ਆ Bittu Nizampur ਤੇ ਇੰਸਟਾ ਤੇ ਹੈਗੀ ਆ Bittu Nizampur ਇੱਕ। ਜਾਓ ਕਰਦੇ ਆ ਸਮਰ ਨਾਲ ਗੱਲਬਾਤ। ਹਾਂਜੀ ਦਰਸ਼ਕੋ, ਉਹ ਖੜੀਆਂ ਨੇ ਸਾਹਮਣੇ ਗੱਡੀਆਂ, ਆਪਾਂ ਕੱਲੀ ਕੱਲੀ ਗੱਡੀ ਤੋਂ ਕਰਦੇ ਆ ਸਟਾਰਟ। ਪਹਿਲਾਂ ਇੱਧਰ ਤੋਂ ਸਵਿਫਟ ਤੋਂ ਹੀ ਕਰਦੇ ਆ। ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਏ ਆਰ ਅਠੱਤੀ ਤਰਤਾਲੀ ਆ, ਦੇਖ ਸਕਦੇ ਹੋ ਤੁਸੀਂ। ਕਿੰਨੇ ਮਾਡਲ ਆ ਸਮੇਂ ਇਹ?
ਇਹ ਵੀਰੇ ਦੋ ਹਜ਼ਾਰ ਬਾਰਾਂ ਮਾਡਲ ਆ, ਤੇਰਾਂ ਦੀ ਆਰ ਸੀ ਆ।
ਦੋ ਹਜ਼ਾਰ ਬਾਰਾਂ ਮਾਡਲ ਆ, ਤੇਰਾਂ ਦੀ ਆਰ ਸੀ ਆ। ਤੇ ਟਾਇਰ ਟੂਰ ਕਿੱਦਾਂ ਨੇ?
ਹਾਂਜੀ, ਟਾਇਰ ਵਧੀਆ ਨੇ ਜੀ, ਮਿਚਲਨ ਦੇ ਟਾਇਰ ਨੇ।
ਹਾਂ, ਚਾਰੇ ਵਧੀਆ ਪਏ ਨੇ ਨਾ?
ਹਾਂਜੀ ਹਾਂਜੀ ਹਾਂ, ਚਾਰ ਨਹੀਂ ਨਹੀਂ ਹੈਗੇ ਨੇ ਸੱਤਰ ਅੱਸੀ ਪੈਸੇ ਜੀ।
ਪੰਜਾਹ ਪੈਸੇ ਹੈਗੇ ਆ ਜੇ? ਸੱਤਰ ਅੱਸੀ ਪੈਸੇ ਹੈਗੇ ਆ?
ਹਾਂਜੀ ਹਾਂ,
ਨਹੀਂ ਹਾਂ ਬਾਈ, ਸੱਤਰ ਅੱਸੀ ਪੈਸੇ ਹੈਗੇ ਨੇ ਦਰਸ਼ਕੋ, ਆਹ ਦੇਖ ਸਕਦੇ ਹੋ ਤੁਸੀਂ।
ਬਾਰਾਂ ਮਾਡਲ ਆ ਵੀਰੇ, ਤੇਰਾਂ ਦੀ ਆਰ ਸੀ ਆ, ਥਰਡ ਓਨਰ ਆ।
ਹਾਂ, ਥਰਡ ਓਨਰ ਆ, ਠੀਕ ਆ।
ਹਾਂਜੀ ਹਾਂ, ਪੇਪਰ ਸਾਰੇ ਪੂਰੇ ਆ।
ਪੇਪਰ ਪੂਰੇ ਆ ਇਹਦੇ।
ਹਾਂਜੀ, ਫਰੰਟ ਬੈਕ ਦੀ ਸੀਲਡ ਆ ਗੱਡੀ।
ਠੀਕ ਆ ਠੀਕ ਆ, ਦੇਖ ਲਓ ਬੈਕ ਸਾਈਡ ਤੋਂ ਵੀ ਦੇਖ ਲਓ ਦਰਸ਼ਕੋ, ਸਾਰਾ ਦਿਖਾਉਣੇ ਆ।
ਹਾਂਜੀ ਹਾਂ,
ਐਨ ਸਾਫ ਸੁਥਰੀ ਲੁੱਕ ਤੇ ਲੱਗੀ ਨਹੀਂ ਹੋਈ ਗੱਡੀ, ਟੱਚ ਨਹੀਂ, ਕੋਈ ਰੰਗ ਨਹੀਂ ਲਿਆ ਹੋਇਆ ਗੱਡੀ ਦਾ। ਇੰਟੀਰੀਅਰ ਵੀ ਤੁਹਾਨੂੰ ਦਿਖਾਉਂਦੇ ਆ, ਆਹ ਦੇਖ ਸਕਦੇ ਹੋ ਤੁਸੀਂ ਵਿੱਚੋਂ ਐਨ ਪੂਰੀ ਸਾਫ ਸੁਥਰੀ ਗੱਡੀ ਆ ਇਹ।
ਸੀਸੇ ਸਾਰੇ ਨਾਲ ਦੇ ਆ।
ਠੀਕ ਆ, ਸਵਿਫਟ ਡਿਜ਼ਾਇਰ ਹੈ,
ਹਾਂਜੀ ਹਾਂ। ਹਾਂਜੀ ਹਾਂ,
ਮੋਹਾਲੀ ਦਾ ਨੰਬਰ ਆ ਇਹ। ਤੇ ਇਹਦੀ ਕੀ ਮੰਗ ਕਰਦੇ ਆ?
ਇਹ ਵੀਰੇ ਆਪਾਂ ਦੇ ਦਾਂਗੇ ਦੋ ਲੱਖ ਪਚਾਸੀ ਹਜ਼ਾਰ ਦੀ ਨੌ ਕਰਾ ਕੇ।
ਦੋ ਲੱਖ ਪਚਾਸੀ ਹਜ਼ਾਰ ਦੀ ਨਾ ਕਰਾ ਕੇ।
ਹਾਂਜੀ ਹਾਂ।
ਗੱਡੀ ਆਪਾਂ ਹਰ ਇੱਕ ਦਿੰਨੇ ਆ ਨਾ ਕਰਾ ਕੇ, ਕਿ ਨਹੀਂ?
ਹਾਂਜੀ ਵੀਰੇ, ਗੱਡੀ ਹਰੇਕ ਆਪਾਂ ਨਾਮ ਕਰਾ ਕੇ ਦਿੰਦੇ
ਕਿਉਂਕਿ ਦਰਸ਼ਕੋ ਕੰਮ ਸਾਫ ਸੁਥਰਾ, ਕੋਈ ਧੋਖਾਧੜੀ ਵਾਲਾ ਕੰਮ ਤਾਂ ਇੱਥੇ ਹੈ ਨਹੀਂ।
ਹਾਂ। ਹਾਂਜੀ
ਤੇ ਉਸ ਤੋਂ ਨਾਲ ਅੱਗੇ ਫੇਰ ਹੈਗੀ ਆ ਸਵਿਫਟ ਡਿਜ਼ਾਇਰ ਇਹ ਵੀ।
ਇਹ ਵੀਰੇ ਸਵਿਫਟ ਡਿਜ਼ਾਇਰ ਆ, ਦੋ ਹਜ਼ਾਰ ਦਸ ਮਾਡਲ ਹੈ।
ਠੀਕ ਆ,
ਇਹ ਪੈਟਰੋਲ ਦੇ ਵਿੱਚ ਆ, ਵੀ ਐਕਸ ਆਈ ਆ ਇਹ।
ਪੈਟਰੋਲ ਦੇ ਵਿੱਚ ਆ ਇਹ।
ਹਾਂਜੀ ਹਾਂ, ਤੇਰਾਂ ਸੰਗਰੂਰ ਦਾ ਜੀ।
ਠੀਕ ਆ, ਇਹ ਕਿੱਥੇ ਦਾ? ਪੀ ਬੀ ਤੇਰਾਂ ਸੰਗਰੂਰ ਦਾ ਹੈ।
ਹਾਂਜੀ ਹਾਂ।
ਠੀਕ ਆ ਠੀਕ ਆ, ਗੱਡੀ ਇਹ ਵੀ ਸਾਫ ਆ।
ਹਾਂਜੀ, ਪੇਪਰ ਇਹਦੇ ਵੀ ਸਾਰੇ ਪੂਰੇ ਆ, ਸਾਲ ਦਾ ਇੰਸ਼ੋਰੈਂਸ।
ਅੱਛਾ, ਟਾਇਰਾਂ ਦੀ ਕੰਡੀਸ਼ਨ ਇਹਨਾਂ ਦੀ ਵੀ ਵਧੀਆ ਪਈ ਆ।
ਹਾਂਜੀ ਹਾਂ, ਇਹਦੀ ਪਈ ਆ ਜੀ ਸੱਠ ਕੁ ਪੈਸੇ ਟਾਇਰ ਹੈਗੇ ਨੇ।
ਹਾਂ ਹਾਂ ਦਰਸ਼ਕੋ, ਗੱਡੀ ਆਪਾਂ ਤੁਹਾਨੂੰ ਚਾਰੇ ਪਾਸੇ ਘੁੰਮ ਕੇ ਦਿਖਾ ਦਿੰਦੇ ਆ।
ਹਾਂਜੀ, ਇੰਜਣ ਗੇਅਰ ਦੀ ਜਮਾ ਨਵੀਂ ਆ ਗੱਡੀ।
ਤੇ ਕਿਤੇ ਲੱਗੀ ਲੁੱਗੀ ਤਾਂ ਨਹੀਂ ਹੋਈ?
ਨਹੀਂ ਨਹੀਂ, ਫਰੰਟ ਵੀਰੇ ਸੀਲਡ ਆ, ਜਿਹੜੀ ਮਰਜ਼ੀ ਗੱਡੀ ਲੈ ਲਿਓ, ਫਰੰਟ ਫੱਟੀ ਹਰੇਕ ਗੱਡੀ ਦੀ ਸੀਲਡ ਹੋਊ ਆਪਣੇ ਕੋਲੇ।
ਠੀਕ ਆ ਠੀਕ ਆ, ਆ ਸੀਸੇ ਨਾਲ ਦੀ ਨੇ ਫੇਰ ਤਾਂ ਕੀ ਲੱਗਣਾ।
ਹਾਂਜੀ, ਸ਼ੀਸ਼ੇ ਨਾਲ ਦੇ ਆ ਜੀ,
ਦਰਸ਼ਕੋ ਬਿਲਕੁਲ ਸਾਫ਼ ਪਈ ਆ, ਬੈਕ ਸਾਈਡ ਤੋਂ ਵੀ ਦੇਖ ਲਓ, ਕੋਈ ਟੱਚਿੰਗ ਫਚਿੰਗ ਕਿਤੋਂ ਨਹੀਂ ਹੋਈ ਹੋਈ ਕਿਤੇ। ਗੱਡੀ ਪੈਟਰੋਲ ਵਰਜਨ ਆ।
ਪੈਟਰੋਲ ਵਰਜਨ ਆ ਇਹ।
ਕਿੰਨੇ ਮਾਡਲ?
ਇਹ ਦਸ ਆ ਜੀ।
ਦੋ ਹਜ਼ਾਰ ਦਸ ਮਾਡਲ ਆ ਇਹ।
ਹਾਂਜੀ ਹਾਂ।
ਤੇ ਆਪਾਂ ਤੁਹਾਨੂੰ ਵਿੱਚੋਂ ਵੀ ਦਿਖਾਉਂਦੇ ਆ। ਕਿਹੜਾ ਮਾਡਲ ਆ ਇਹ?
ਇਹ B X I ਆ ਜੀ।
B X I।
Power window, power steering, company ਵਾਲਾ ਸਟੀਰੀਓ ਆ ਜਾਂਦਾ।
ਠੀਕ ਆ, ਠੀਕ ਆ। ਦੇਖੋ, ਬੜੀ ਸਾਫ ਆ, ਸਟੀਰੀਓ ਵੀ ਕਿੰਨਾ ਸੋਹਣਾ ਲੱਗਿਆ ਆ। ਪਾਵਰ ਵਿੰਡੋ, ਪਾਵਰ ਸਟੀਅਰਿੰਗ, ਐਨ ਮਗਲੇ ਦੀ ਸੰਭਾਲ ਕੇ ਰੱਖੀ ਹੋਈ ਜੀ। ਤੇ ਕਿੰਨਵੇਂ ਓਨਰ ਆ?
ਇਹ ਵੀ ਥਰਡ ਓਨਰ ਆ ਜੀ।
ਇਹ ਵੀ ਥਰਡ ਓਨਰ ਆ?
ਹਾਂਜੀ ਹਾਂ।
ਠੀਕ ਆ। ਤੇ ਇਹਦੀ ਆਪਣੀ ਕਿੰਨੇ ਦੀ ਡਿਮਾਂਡ ਆ?
ਇੱਕ ਲੱਖ ਪੈਂਹਠ ਹਜ਼ਾਰ ਦੀ ਨਾਮ ਕਰਾ ਕੇ ਵੀਰੇ।
ਇੱਕ ਲੱਖ ਪੈਂਹਠ ਹਜ਼ਾਰ ਦੀ ਦਰਸ਼ਕੋ ਨਾਮ ਕਰਾ ਕੇ ਇਹ ਗੱਡੀ
ਹਾਂਜੀ।
ਦੇਖ ਸਕਦੇ ਹੋ ਤੁਸੀਂ। ਤੇ ਉਸ ਤੋਂ ਅੱਗੇ ਖੜੀ ਆ ਫੇਰ ਸਵਿਫਟ।
ਇਹ ਸਵਿਫਟ ਆ ਜੀ ਦੋ ਹਜ਼ਾਰ ਗਿਆਰਾਂ ਦੇ ਦਸੰਬਰ ਦੀ, ਪਹਿਲੇ ਨਾਮ ਦੀ।
ਦੋ ਹਜ਼ਾਰ ਗਿਆਰਾਂ ਮਾਡਲ, ਇਹ ਫਸਟ ਨਾਮ ਆ ਹੈ।
ਹਾਂਜੀ ਹਾਂ, ਦਸੰਬਰ ਦੀ ਆ, ਪੇਪਰ ਸਾਰੇ ਪੂਰੇ ਆ।
ਠੀਕ ਆ। ਪੇਪਰ ਸਾਰੇ ਉਰੇ ਨੇ ਤੇ ਇੰਸ਼ੋਰ ਵਗੈਰਾ ਸਾਰਾ ਕੁਝ ਓਕੇ ਆ।
ਹਾਂਜੀ ਹਾਂਜੀ, ਸਾਰਾ ਕੁਝ ਹੈਗਾ। ਹਾਂਜੀ, ਸੀਸੇ ਸਾਰੇ ਨਾਲ ਦੇ ਆ, ਅਲਾਏ ਲੱਗੇ ਆ।
ਠੀਕ ਆ। ਅਲਾਏ ਲੱਗੇ ਆ ਦਰਸ਼ਕੋ ਇਹਦੇ,
ਟਾਇਰ ਹੈਗੇ ਨੇ ਅੱਸੀ ਨੱਬੇ ਪੈਸੇ।
ਟਾਇਰ ਇਹਦੇ ਵੀ ਵਧੀਆ ਪਏ ਆ, ਕਾਲੇ ਰੰਗ ਦੇ ਅਲਾਏ ਲੱਗੇ ਆ। ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਆ। ਆਹ ਦੇਖ ਸਕਦੇ ਹੋ, ਜਦੋਂ ਲੱਗੀ ਨਹੀਂ ਹੋਈ ਗੱਡੀ ਇਹ। ਇਹ ਵੀ ਗੱਡੀ ਸਾਫ਼ ਆ, ਗੱਡੀਆਂ ਸਾਰੀਆਂ ਸਾਫ਼ ਨੇ ਜਿੰਨੀਆਂ ਵੀ ਨੇ। ਇਹਦਾ ਨੰਬਰ ਹੈਗਾ ਪੀ ਬੀ ਉਨੱਤੀ ਏ ਸੀ ਸਤਵੰਜਾ ਸਤਵੰਜਾ, ਵਧੀਆ ਵੀ ਆਈ ਪੀ ਨੰਬਰ ਆ,
ਹਾਂਜੀ, ਵੀ ਆਈ ਪੀ ਨੰਬਰ ਆ ਵੀਰੇ, ਪੇਡ ਨੰਬਰ ਲੱਗਿਆ ਹੋਇਆ। ਬਾਕੀ ਵਿੱਚੋਂ ਜਮਾ ਨਵੀਂ ਕੰਡੀਸ਼ਨ ਆ ਭਰਾ ਗੱਡੀ ਦੀ।
ਫਸਟ ਓਨਰ ਆ। ਤੇ
ਦਸ ਇੰਚੀ ਐਂਡਰੋਇਡ ਪਲੇਅਰ ਲੱਗਿਆ ਹੋਇਆ ਵਿੱਚ।
ਆ ਦਿਖਾਉਣੇ ਆ ਵਿੱਚੋਂ ਵੀ ਆਪਾਂ।
ਹੂੰ।
ਇਹ ਕਿਹੜਾ ਮਾਡਲ ਆਉਂ ਵੈਸੇ?
ਇਹ B D I ਹੈ ਜੀ।
B D I।
ਹਾਂਜੀ, ਦਸ ਇੰਚੀ ਐਂਡਰੋਇਡ ਪਲੇਅਰ ਸਾਰਾ ਕੁਝ ਲੱਗਿਆ ਹੋਇਆ ਗੱਡੀ ਦੇ ਵਿੱਚ, ਅਸੈਸਰੀ ਵਧੀਆ ਲੱਗੀ ਹੋਈ ਆ।
ਹਾਂ ਹਾਂ ਦੇਖੋ, ਵਧੀਆ ਸਕਰੀਨ ਲੱਗੀ ਹੋਈ ਆ, ਸਾਫ ਗੱਡੀ ਆ, ਸੀਟਾਂ ਵਗੈਰਾ, ਆਰਮ ਰੈਸਟ ਨੂੰ ਬੰਦੇ ਦਾ ਲਵਾਇਆ ਹੋਇਆ ਸਾਰਾ ਕੁਝ ਆ ਦੇਖ ਸਕਦੇ ਹੋ ਤੁਸੀਂ। ਯਾਨੀ ਕਿਸੇ ਪਾਸਿਓਂ ਨਿੰਦਣ ਵਾਲੀ ਨਹੀਂ, ਸਾਰੇ ਪਾਸਿਓਂ ਵਧੀਆ ਗੱਡੀਆਂ ਲੈ ਕੇ ਆਉਂਦੇ ਆ ਇਹ, ਕੋਈ ਮਾੜੀ ਗੱਡੀ ਤਾਂ ਲੈ ਕੇ ਆਉਂਦਾ ਨਹੀਂ। ਤੇ ਦੋ ਹਜ਼ਾਰ ਗਿਆਰਾਂ ਮਾਡਲ ਆ ਇਹ, ਗਿਆਰਾਂ ਦੇ ਦਸੰਬਰ ਦੀ, ਸਾਰੇ ਕਾਗਜ਼ ਪੱਤਰ ਇਹਦੇ ਪੂਰੇ ਆ, ਅਨਟੱਚ ਗੱਡੀ ਆ ਇਹ।
ਗਿਆਰਾਂ ਦੇ ਦਸੰਬਰ ਦੀ ਹੈ ਜੀ। ਹਾਂਜੀ ਹਾਂਜੀ।
ਤੇ ਇਹ ਆਪਾਂ ਦੇਣੀ ਕਿੰਨੇ ਦੀ ਆ?
ਇਹ ਵੀ ਵੀਰੇ ਦੋ ਲੱਖ ਪਚਾਸੀ ਹਜ਼ਾਰ ਦੀ ਨਾਮ ਕਰਾ ਕੇ।
ਦੋ ਲੱਖ ਪਚਾਸੀ ਹਜ਼ਾਰ ਦੀ ਨਾਮ ਕਰਾ ਕੇ ਹੈ।
ਹਾਂਜੀ, ਨਾਮ ਕਰਾ ਕੇ। ਹਾਂਜੀ
ਆਹ ਦੇਖ ਲਓ, ਏ ਕੇ ਸੰਤਾਲੀ ਲੱਗੀ ਹੋਈ ਆ ਉੱਤੇ ਕਿ ਨਹੀਂ, ਬੰਦੇ ਦਾ ਸਟਿੱਕਰ ਲਵਾਇਆ ਹੋਇਆ, ਵੀ ਆਈ ਪੀ ਨੰਬਰ ਆ ਇਹਦਾ ਕਿ ਨਹੀਂ?
ਹਾਂਜੀ।
ਦੋ ਲੱਖ
ਪਚਾਸੀ ਹਜ਼ਾਰ ਵੀਰੇ।
ਪਚਾਸੀ ਹਜ਼ਾਰ ਦੀ।
ਹਾਂਜੀ ਹਾਂ।
ਠੀਕ ਆ, ਠੀਕ ਆ। ਦੋ ਹਜ਼ਾਰ ਗਿਆਰਾਂ ਮਾਡਲ। ਤੇ ਉਸ ਤੋਂ ਅੱਗੇ ਖੜੀ ਖੜੀ ਆ ਜੈਨ ਪੀ ਬੀ ਦਸ ਬੀ ਡੀ ਸਤੱਤਰ ਸਤੱਤਰ।
ਜੈਨ ਵੀਰੇ। ਸਤੱਤਰ ਸਤੱਤਰ। ਇਹਦਾ ਕੱਲਾ ਨੰਬਰ ਵੀ ਦੇ ਦਾਂਗੇ, ਜਿਵੇਂ ਕਿਸੇ ਨੇ ਨਵੀਂ ਗੱਡੀ ਤੇ ਲਾਉਣਾ, ਇਹਦਾ ਕੱਲਾ ਨੰਬਰ ਵੀ ਸੇਲ ਕਰ ਦਾਂਗੇ।
ਹਾਂ, ਕੱਲਾ ਨੰਬਰ ਵੀ ਸੇਲ ਕਰ ਦਿਆਂਗੇ।
ਹਾਂਜੀ ਹਾਂ, ਅੱਗੇ ਵੀ ਦੇ ਦਿੰਦੇ ਆਪਾਂ, ਨੰਬਰ ਲੈ ਜਾਂਦੇ ਨੇ ਆਪਣੇ ਕੋਲ।
ਅੱਛਾ ਅੱਛਾ। ਗੱਡੀ ਸਾਫ ਆ, ਪੱਲੇ ਪੁੱਲੇ ਮਾੜੇ ਮੋਟੇ ਰੰਗ ਹੋਏ ਆ ਕਿ ਨਹੀਂ ਇਹਦੇ?
ਹਾਂਜੀ ਹਾਂ। ਦੋ ਹਜ਼ਾਰ ਤਿੰਨ ਮਾਡਲ ਹੈ ਵੀਰੇ, ਡੀ I ਹੈ ਇਹ, ਪਾਵਰ ਸਟੀਅਰਿੰਗ।
ਅੱਛਾ,
ਹਾਂਜੀ, ਬੈਟਰੀ ਨਵੀਂ ਆ, ਟਾਇਰ ਨਵੇਂ ਆ ਗੱਡੀ ਦੇ।
ਅਲਾਏ ਲੱਗੇ ਹੋਏ ਆ।
ਹਾਂਜੀ ਹਾਂ।
ਆ ਦੇਖ ਲਓ ਦਰਸ਼ਕੋ, ਬੜੇ ਘੈਂਟ ਲੱਗੇ ਆ। ਉਹ ਵੀ ਡੀਜ਼ਲ ਆ, ਇਹਦਾ ਐਵਰੇਜ ਬਹੁਤ ਆ।
ਹਾਂਜੀ।
ਬੈਕ ਤੋਂ ਵੀ ਦਿਖਾ ਦਿੰਦੇ ਆ ਤੁਹਾਨੂੰ।
ਦੋ ਹਜ਼ਾਰ ਤਿੰਨ ਮਾਡਲ ਆ, ਤਿੰਨ ਮਾਡਲ ਆ।
ਤਿੰਨ ਮਾਡਲ ਆ ਜੀ।
ਚਲੋ ਮਾੜੀਆਂ ਮੋਟੀਆਂ ਤਾਂ ਫਿਰ ਟਚਿੰਗ ਫਚਿੰਗ ਹੋਏ ਜਾਂਦੀ ਆ, ਤੁਹਾਨੂੰ ਪਤਾ ਹੀ ਆ।
ਹਾਂ, ਮੇਨ ਇਹਦਾ ਨੰਬਰ ਆ, ਜੇ ਆਪਾਂ ਕੱਲਾ ਨੰਬਰ ਸੇਲ ਕਰਨ ਖਾਤਰ ਲਾਈ ਹੋਈ ਆ ਵੈਸੇ ਆਪਾਂ।
ਹਾਂ, ਟਾਇਰ ਵੀ ਬਿਲਕੁਲ ਨਵੇਂ ਪਏ ਆ।
ਹਾਂ, ਟਾਇਰ ਨਵੇਂ ਆ, ਜੇ ਕਿਸੇ ਨੇ ਵਿਦ ਨੰਬਰ ਲੈਣੀ ਆਪਾਂ ਵਿਦ ਨੰਬਰ ਵੀ ਗੱਡੀ ਦੇ ਦਾਂਗੇ।
ਅੱਛਾ, ਜੇ ਕਹਿੰਦੇ ਗੱਡੀ ਲੈਣੀ ਆ, ਗੱਡੀ ਵੀ ਦੇ ਦਾਂਗੇ, ਕਹਿੰਦੇ ਕੱਲਾ ਨੰਬਰ ਲੈਣਾ ਆਪਾਂ ਨੰਬਰ ਵੀ ਦੇ ਦਾਂਗੇ।
ਹਾਂ ਹਾਂਜੀ ਹਾਂ, ਮੰਨ ਕੇ ਚੱਲ ਵੀਰੇ, ਉਹ ਜੇ ਕੱਲਾ ਨੰਬਰ ਵੀ ਵੇਚਣਾ, ਉਹ ਲੱਖ ਰੁਪਏ ਦਾ ਤਾਂ ਨੰਬਰ ਵਿਕ ਜਾਂਦਾ ਇਹਦਾ ਕੱਲਾ।
ਸਹੀ ਗੱਲ ਆ,
ਹਾਂਜੀ ਹਾਂ, ਆਪਾਂ ਸਣੇ ਨੰਬਰ ਗੱਡੀ ਦੇ ਦਾਂਗੇ ਲੱਖ ਰੁਪਏ ਦੀ।
ਠੀਕ ਆ।
ਹਾਂਜੀ,
ਦਰਸ਼ਕੋ ਦੇਖ ਲਓ, ਬਹੁਤ ਵਧੀਆ ਗੱਡੀ ਆ। ਤੇ ਇਹਦੇ ਇਹਦੇ ਉਹ ਕਾਗਜ਼ ਪੱਤਰ ਸਾਰਾ ਕੁਝ ਓਕੇ ਇਹਦਾ ਵੀ?
ਸਾਰਾ ਕੁਝ ਓਕੇ ਆ ਜੀ। ਹਾਂਜੀ ਹਾਂ,
ਠੀਕ ਆ, ਠੀਕ ਆ। ਤੇ ਦਰਸ਼ਕੋ ਜਿੰਨੀਆਂ ਵੀ ਗੱਡੀਆਂ ਆਉਂਦੀਆਂ ਨੇ ਇੱਥੇ ਸਾਰੀਆਂ ਵਧੀਆ ਹੁੰਦੀਆਂ ਨੇ, ਯਾਨੀ ਕੋਈ ਧੋਖਾਧੜੀ ਵਾਲਾ ਕੰਮ ਨਹੀਂ ਵੀਰ ਦਾ। ਬਹੁਤ ਬਹੁਤ ਧੰਨਵਾਦ ਸਮਰ ਦਰਸ਼ਕਾਂ ਨੂੰ ਜਾਣਕਾਰੀ ਦੇਣ ਲਈ।
ਓਕੇ, thank you ਵੀਰੇ ਤੁਹਾਡਾ ਇੱਕ ਵਾਰ ਫੇਰ ਆਉਣ ਲਈ।
ਕੋਈ ਗੱਲ ਨਹੀਂ ਯਾਰ, ਤੇਰਾ ਆਪਦਾ ਚੈਨਲ ਆਪਾਂ ਜਿੰਨੀ ਮਰਜ਼ੀ ਵੀਡੀਓ ਬਣਾ।
ਹਾਂਜੀ।
ਹਾਂਜੀ ਦਰਸ਼ਕੋ, ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰ ਦਿਆ ਕਰੋ ਕਰਨ ਦੱਬ ਕੇ, ਤਾਂ ਕਿ ਤੁਹਾਡੇ ਲਈ ਇਦਾਂ ਦੀਆਂ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ। ਇਹ ਲੋਕੇਸ਼ਨ ਹੈਗੀ ਆ ਮਲੌਦ, ਬਿਲਕੁਲ ਥਾਣੇ ਦੇ ਸਾਹਮਣੇ ਆ। ਉਹ ਸਾਹਮਣੇ ਥਾਣਾ, ਥਾਣੇ ਦੇ ਆਪੋਜ਼ਿਟ ਇਹ ਸ਼ੌਪ ਆ ਆਪਣੀ ਵੀਰ ਦੀ। ਇੱਥੇ ਜਦੋਂ ਵੀ ਤੁਸੀਂ ਮਰਜ਼ੀ ਆ ਕੇ ਆਣਾ, ਨੰਬਰ ਆਪਾਂ ਵਿੱਚ ਮੈਂਸ਼ਨ ਕਰ ਦਾਂਗੇ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।